हो गया? प्यार से बोलो मन्ने। बस वो तो हम तो यही वही ना, नवरात्रे चल रहे हैं ना, ये तो कहेगा प्यार से बोलो तो हम बोलेंगे जय माता दी। ਤੇ ਇਹ ਬਣੇ ਹੋਏ ਨੇ ਉੱਨੀ ਸੌ ਅਠਾਸੀ ਦੇ ਤੇ ਕਿੰਨੀ ਵੀਡੀਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਇਹ ਟਾਈਮ ਦੁਪਹਿਰ ਦਾ ਹੈ, ਦੁਪਹਿਰ ਦੇ ਵੱਜਣ ਵਾਲੇ ਨੇ ਇਸ ਟਾਈਮ ਦੋ, ਅਤੇ ਆਪਾਂ ਲੰਚ 'ਚ ਬਣਾਇਆ ਅੱਜ ਵਰਤੀਆਂ ਲਈ ਤਾਂ ਰਾਇਤਾ ਬਣਿਆ ਅਤੇ ਡੈਡੀ ਲਈ ਬਣਿਆ ਮਿੱਠਾ ਦਲੀਆ ਅਤੇ ਬੱਚਿਆਂ ਲਈ ਰੋਟੀ ਅਤੇ ਸ਼ਿਮਲਾ ਮਿਰਚ। ਅਤੇ ਇਹ ਰੋਟੀ ਅੱਜ ਦੁਪਹਿਰੇ ਦੀ ਬਣੀ ਸੀ ਕਿ ਡੈਡੀ ਕਢਵਾ ਕੇ ਆਏ ਸੀ ਜਾੜ, ਤਾਂ ਉਹਨਾਂ ਲਈ ਮਿੱਠਾ ਦਲੀਆ ਬਣਿਆ, ਉਹਨਾਂ ਤੋਂ ਇਹ ਖਾਣਾ ਖਾਇਆ ਨਹੀਂ ਜਾਣਾ। ਚਲੋ ਜੀ, ਲੰਚ ਆਪਾਂ ਨਿਬੇੜ ਕੇ ਮਿਲਦੇ ਹਾਂ ਹੁਣ ਸ਼ਾਮ ਨੂੰ। ਇਹ ਕੰਮ ਕਰ ਲੈਂਦੇ ਹਾਂ ਫਟਾਫਟ ਆਪਾਂ।
हो गया? प्यार से तो बोल दिया, हो गया? प्यार से बोलो मन्ने। बस वो तो हम तो यही वही ना, नवरात्रे चल रहे हैं ना, ये तो कहेगा प्यार से बोलो तो हम बोलेंगे जय माता दी। जय माता दी। जोर से बोलो, सारे बोलो भाई। इसने कहा प्यार से बोलना तो नू बोले मम्मी तो मनु प्यार से बोल, इसने बोला प्यार है जय माता की। ਲੋ ਜੀ, ਜੋਬਨ ਹੋ ਗਿਆ ਚੁੱਪ ਤੇ ਪੁਰਾਣੀ ਕਰੰਸੀ ਕੱਢੀ ਬੈਠੇ ਨੇ ਬੱਚੇ। ਇਹ ਪੈਸੇ ਨਾ ਮੈਂ ਸਾਂਭ ਕੇ ਰੱਖੇ ਹੋਏ ਨੇ।
ਮੰਮੀ ਹੋ ਗਈ ਹੈ ਚੁੱਪ।
ਜੋਬਨ ਰੁਕ ਬੇਟਾ, ਰੁਕ।
ਇਸ ਟਾਈਮ ਮੈਂ ਬੱਚਿਆਂ ਨੂੰ ਦਿਖਾ ਰਹੀ ਸੀ ਆਪਣੇ ਬਚਪਨ ਦਾ ਖਜ਼ਾਨਾ, ਜਿਹੜਾ ਸਾਨੂੰ ਬਚਪਨ 'ਚ ਮਿਲਦਾ ਸੀ। ਜਿਹੜੇ ਅੱਜ ਦੇ ਟਾਈਮ 'ਚ ਬੱਚਿਆਂ ਨੂੰ ਦੇ ਦੇਈਏ ਪੈਸੇ ਤਾਂ ਬੱਚੇ ਨਾ ਦੁਕਾਨ 'ਤੇ ਵੀ ਨਹੀਂ ਵੇਚਦੇ, ਬੋਲਦੇ ਨੇ ਇਹਨਾਂ ਦਾ ਆਉਂਦਾ ਕੀ ਹੈ। ਸੱਚੀ ਗੱਲ ਹੈ, ਅੱਜ ਦੇ ਟਾਈਮ ਆਉਂਦਾ ਵੀ ਕੁਝ ਨਹੀਂ ਹੈਗਾ ਇਸ ਚੀਜ਼ ਇਹਨਾਂ ਪੈਸਿਆਂ ਦਾ। ਸਾਡਾ ਟਾਈਮ ਹੁੰਦਾ ਸੀ ਜਦੋਂ ਅਸੀਂ ਵੀਹ ਪੈਸੇ ਵੀ ਲੈ ਕੇ ਬਹੁਤ ਖੁਸ਼ ਹੋ ਜਾਂਦੇ ਸੀ। ਬੱਚੇ ਇਹਨਾਂ ਨੂੰ ਪਤਾ ਕੀ ਕਹਿੰਦੇ ਨੇ, ਵੀਹ ਰੁਪਈਏ, ਪਰ ਬੱਚਿਆਂ ਨੂੰ ਸਮਝਾਉਣਾ ਪੈਂਦਾ ਇਹ ਵੀਹ ਪੈਸੇ ਨੇ। ਅਤੇ ਪੰਜੀਆਂ ਦਸੀਆਂ ਵੀ ਲੈ ਕੇ ਆਪਾਂ ਖੁਸ਼ ਹੋਏ ਨੇ ਉਹ ਟਾਈਮ 'ਚ। ਅਤੇ ਅੱਜ ਦੇ ਟਾਈਮ 'ਚ ਪੰ ਪੰਜੀ, ਦਸੀ, ਵੀਹ ਪੈਸੇ, ਇੱਕ ਪੈਸਾ, ਦੋ ਪੈਸੇ, ਆਪਾਂ ਨੇ ਇਹ ਸਾਰੇ ਪੈਸੇ ਦੇਖੇ ਨੇ, ਲੇਕਿਨ ਅੱਜ ਦੇ ਟਾਈਮ ਵਿੱਚ ਇਹ ਸਾਰੀ ਚੀਜ਼ਾਂ ਲੁਪਤ ਹੋ ਗਈਆਂ ਨੇ ਜੋ ਆਪਣੇ ਬਚਪਨ 'ਚ ਆਪਾਂ ਨੇ ਦੇਖੀਆਂ। ਉਹ ਟਾਈਮ ਹੀ ਕੁਝ ਹੋਰ ਸੀ। ਅਤੇ ਜਿਹੜੇ ਪੱਚੀ ਪੱਚੀ ਪੈਸੇ ਨੇ ਇਹ ਵੀ ਇਕੱਠੇ ਕਰਦੇ ਸੀ ਆਪਾਂ। ਪੱਚੀ ਪੱਚੀ ਪੈਸੇ ਗੈਂਡੇ ਵਾਲੇ, ਗੈਂਡਾ ਛੱਪਿਆ ਹੁੰਦਾ ਸੀ ਪਿਛਲੀ ਸਾਈਡ। ਅਤੇ ਕਈ ਸਿੱਕੇ ਤਾਂ ਇਹਦੇ 'ਚ ਮੇਰੇ ਬਰਥ ਤੋਂ ਪਹਿਲਾਂ ਦੇ ਹੈ, ਉੱਨੀ ਸੌ ਅਠਾਸੀ ਦੇ ਬਣੇ ਹੋਏ ਨੇ, ਅਤੇ ਇਹ ਬਹੁਤ ਪੁਰਾਣੇ ਪੁਰਾਣੇ ਸਿੱਕੇ ਨੇ। ਪੰਜੀਆਂ ਇਕੱ ਇਕੱਠੇ ਕਰਨ ਦਾ ਵੀ ਚਾਅ ਬਹੁਤ ਸੀ ਉਸ ਟਾਈਮ। ਪੰਜੀਆਂ ਦੇ ਉਸ ਟਾਈਮ ਨਾ ਇਹ ਬਣਦੇ ਸੀ ਤਾਜ ਮਹਿਲ। ਜਿਹੜੀਆਂ ਕੁੜੀਆਂ ਆਪਣੇ ਵਾਸਤੇ ਦਾਜ ਇਕੱਠਾ ਕਰਦੀਆਂ ਸੀ, ਦਾਜ ਵਾਸਤੇ ਇਹ ਚੀਜ਼ਾਂ ਬਣਾਉਂਦੀਆਂ ਸੀ। ਫਿਰ ਸ਼ੀਸ਼ੇ 'ਚ ਇਹਦੀ ਜੜਾਈ ਹੁੰਦੀ ਸੀ।
ਅਤੇ ਇਹ ਇਹ ਪੰਜੀਆਂ ਉਹਦੇ ਲਈ ਇਕੱਠੀਆਂ ਕਰੀ ਜਾਂਦੀ ਸੀ। ਅਤੇ ਰੱਖੜੀਆਂ ਦੇ ਟਾਈਮ ਨਾ ਪੰਜੀਆਂ ਰੱਖੜੀਆਂ 'ਤੇ ਵੀ ਲਗਾਈਆਂ ਹੁੰਦੀਆਂ ਸੀ। ਜਦੋਂ ਆਪਾਂ ਦੁਕਾਨ 'ਤੇ ਜਾਣਾ ਨਾ, ਇਹ ਦੇਖ ਕੇ ਚਾਅ ਚੜ੍ਹ ਜਾਂਦਾ ਸੀ ਕਿ ਪੰਜੀਆਂ ਵਾਲੀਆਂ ਰੱਖੜੀਆਂ ਜਿਹੜੀਆਂ ਮੈਂ ਆਪਣੇ ਭਰਾ ਵਾਸਤੇ ਲੈਣੀ ਹੈ। ਅਤੇ ਉਹ ਰੱਖੜੀਆਂ ਨਾ ਏਡੀ ਵੱਡੀ ਵੱਡੀਆਂ ਹੁੰਦੀਆਂ ਸੀ, ਗੁੱਟ ਭਰ ਜਾਂਦਾ ਸੀ। ਅੱਜ ਦੀ ਰੱਖੜੀਆਂ ਤਾਂ ਫਿਰ ਫੈਂਸੀ ਤੌਰ 'ਤੇ ਰਹਿ ਗਈਆਂ, ਜਿਹੜੀਆਂ ਬਿੰਦ ਘੜੀ ਬਣਦੀਆਂ ਨੇ, ਉਹਦੇ ਬਾਅਦ ਖੁੱਲ੍ਹ ਜਾਂਦੀ, ਖੋਲ੍ਹ ਕੇ ਰੱਖ ਦਿੱਤੀਆਂ ਜਾਂਦੀ ਸੀ। ਉਸ ਟਾਈਮ ਚਾਅ ਵੀ ਇੰਨਾ ਜ਼ਿਆਦਾ ਹੁੰਦਾ ਸੀ। ਇੱਕ ਤਾਂ ਹੁੰਦਾ ਸੀ ਪੈਸਿਆਂ ਵਾਲੀਆਂ ਰੱਖੜੀਆਂ ਮਿਲਣੀਆਂ ਸਾਨੂੰ, ਅਤੇ ਦੂਜਾ ਜੀ ਚਾਅ ਵੀ ਜ਼ਿਆਦਾ ਹੁੰਦਾ ਸੀ, ਦੋ ਤਿੰਨ ਦਿਨ ਰੱਖੜੀ ਨਹੀਂ ਖੋਲ੍ਹਦੇ ਸੀ। ਲੇਕਿਨ ਅੱਜ ਕੱਲ੍ਹ ਟਾਈਮ ਦੇ ਹਿਸਾਬ ਸੇ ਸਭ ਕੁਛ ਬਦਲ ਗਈਆਂ। ਕਈ ਵਾਰ ਦਿਲ ਕਰਦਾ ਖੁੱਲ੍ਹ ਕੇ ਗੱਲਾਂ ਕਰ ਲਵਾਂ ਦਿਲ ਦੀਆਂ, ਜੋ ਆਪਣੇ ਟਾਈਮ ਦੀਆਂ ਗੱਲਾਂ ਸੀ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ। ਅੱਜ ਇੱਕ ਭੈਣ ਨੇ ਵੀਡੀਓ ਵੀ ਪਾ ਰੱਖੀ ਸੀ, ਸ਼ੋਰਟਸ ਪਾ ਰੱਖਿਆ ਸੀ ਇੱਕ, ਜਿਹਦੇ 'ਚ ਫਰਾਟਾ ਚੱਲ ਰਿਹਾ ਸੀ, ਤਾਂ ਉਹਨਾਂ ਨੇ ਉੱਪਰ ਲਿਖ ਵੀ ਰੱਖਿਆ ਸੀ ਕਿਹਨੂੰ ਕਿਹਨੂੰ ਇਹ ਟਾਈਮ ਯਾਦ ਹੈ। ਮੈਂ ਕਮੈਂਟ ਵੀ ਕੀਤਾ ਉਹਨਾਂ ਨੂੰ ਕਿ ਇਹ ਟਾਈਮ ਤੁਸੀਂ ਯਾਦ ਕਰਵਾ ਦਿੱਤਾ ਕਿ ਜਦੋਂ ਫਰਾਟਾ ਚੱਲਦਾ ਸੀ ਤਾਂ ਮੁਹੱਲੇ ਦੇ ਛੋਟੇ ਛੋਟੇ ਬੱਚੇ, ਜਦੋਂ ਆਪਾਂ ਛੋਟੇ ਹੁੰਦੇ ਸੀ ਤਾਂ ਆਪਣੇ ਆਪਣੇ ਝੋਲੇ ਲੈ ਕੇ ਪਿੰਡ ਦੇ ਨੇੜੇ ਤੇੜੇ ਜਿੱਥੇ ਖੇਤਾਂ 'ਚ ਫਰਾਟਾ ਚੱਲਦਾ, ਝੋਲੇ ਲੈ ਕੇ ਨਿਕਲ ਜਾਣਾ ਕਿ ਬੱਲਾਂ ਚੁੱਕ ਕੇ ਲਿਆਉਣੀਆਂ, ਭਾਰ ਉੱਠਣਾ ਜਦੋਂ ਕਣਕ ਫਰਾਟੇ ਦੀ ਤਰਫ ਜਾਣਾ, ਉਸ ਭਾਰ ਦੇ ਨੀਚੇ ਜਿਹੜੀਆਂ ਦੋ ਬੱਲਾਂ ਮਿਲਣੀਆਂ ਆਪਾਂ ਤੋੜ ਕੇ ਆਪਣੇ ਝੋਲੇ ਦੇ ਵਿੱਚ ਪਾ ਲੈਣੀ। ਅਤੇ ਸ਼ਾਮ ਨੂੰ ਉਹ ਜਦੋਂ ਆਪਣੇ ਘਰ ਲੈ ਕੇ ਆਉਣੀ ਨਾ, ਇੰਨਾ ਚਾਅ ਹੁੰਦਾ ਸੀ ਸਾਰੇ ਬੱਚਿਆਂ ਨੂੰ, ਉਹਨੂੰ ਕੁੱਟਣਾ ਅਤੇ ਕੁੱਟ ਕੇ ਛਾਣਨਾ ਅਤੇ ਫਿਰ ਦੁਕਾਨ 'ਤੇ ਲੈ ਕੇ ਜਾਣਾ। ਜੇ ਪੰਜਾਹ ਪੈਸੇ ਦੀ, ਰੁਪਈਏ ਦੀ ਵੀ ਹੋ ਜਾਂਦੀ ਸੀ ਨਾ ਕਣਕ, ਤਾਂ ਨੱਚਦੇ ਆਉਂਦੇ ਸੀ ਘਰ ਕਿ ਹਾਂ ਬਈ ਮੈਂ ਇੰਨੇ ਦੀ ਕਣਕ ਵੇਚੀ ਹੈ ਅਤੇ ਮੈਨੂੰ ਇੰਨੀ ਚੀਜ਼ਾਂ ਮਿਲੀਆਂ। ਰੁਪਈਏ ਦੀ ਵੀ ਚੀਜ਼ ਆਪਾਂ ਰੱਜ ਕੇ ਖਾ ਲੈਂਦੇ ਸੀ। ਲੇਕਿਨ ਅੱਜ ਦੇ ਟਾਈਮ ਰੁਪਈਏ ਦੀ ਵੈਲਿਊ ਵੀ ਖਤਮ ਹੋ ਗਈ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ 'ਚ ਹੀ ਹਰ ਘਰ ਦੀ ਕਹਾਣੀ ਹੈ ਇਹ ਕਿ ਜਿਹੜੀ ਉਹਦੀ ਇਨਕਮ ਹੁੰਦੀ ਆ, ਉਹਦਾ ਤਾਂ ਅੱਧ ਤੋਂ ਵੀ ਜ਼ਿਆਦਾ ਹਿੱਸਾ ਜਿਹੜਾ ਪ੍ਰਾਈਵੇਟ ਸਕੂਲਾਂ 'ਚ ਜਾ ਰਿਹਾ ਹੈ। ਕਿਉਂਕਿ ਜੇ ਸਰਕਾਰੀ ਸਕੂਲਾਂ 'ਚ ਪੜ੍ਹਾਈ ਹੋਵੇ ਤਾਂ ਬੱਚਿਆਂ ਨੂੰ ਜ਼ਰੂਰਤ ਨਾ ਪਵੇ ਪ੍ਰਾਈਵੇਟ ਸਕੂਲ ਲਾਣੇ ਦੀ। ਲੇਕਿਨ ਅੱਜ ਕੱਲ੍ਹ ਦੌੜ ਇੰਨੀ ਜ਼ਿਆਦਾ ਹੋ ਗਈ ਹੈ, ਸਰਕਾਰੀ ਸਕੂਲਾਂ 'ਚ ਪੜ੍ਹਾਈ ਨਾ ਹੋਣੇ ਕਰਕੇ ਹਰ ਕੋਈ ਗਰੀਬ ਤੋਂ ਗਰੀਬ ਵੀ ਬੱਚਿਆਂ ਨੂੰ ਪ੍ਰਾਈਵੇਟ ਸਕੂਲ 'ਚ ਪਾਉਣਾ ਚਾਹੁੰਦਾ ਤਾਂ ਜੋ ਬੱਚਾ ਵੱਡਾ ਹੋ ਕੇ ਇੱਕ ਕਾਮਯਾਬ ਇਨਸਾਨ ਬਣ ਸਕੇ। ਜੋ ਟਾਈਮ ਦੌਰ ਉਹਨਾਂ ਦੇ ਮਾਂ ਬਾਪਾਂ ਨੇ ਦੇਖਿਆ, ਉਹ ਬੱਚਾ ਨਾ ਦੇਖ ਪਾਵੇ। ਹਰ ਮਾਂ ਬਾਪ ਦੀ ਇਹੀ ਸੋਚ ਹੈ। ਅਤੇ ਇਹ ਚੀਜ਼ਾਂ ਬਸ ਇੱਕ ਯਾਦ ਵਿੱਚ ਹੀ ਰਹਿ ਗਈਆਂ। ਅਤੇ ਇਹ ਦੇਖ ਕੇ ਨਾ ਮੈਂ ਵਾਕਿਆ 'ਚ ਉਸ ਟਾਈਮ 'ਚ ਚਲੀ ਗਈ ਸੀ, ਜਿਵੇਂ ਬਚਪਨ ਦੀਆਂ ਗੱਲਾਂ ਹੁੰਦੀਆਂ ਸੀ, ਉਹਨਾਂ ਉਹਨਾਂ ਟਾਈਮ 'ਚ ਜੀ ਰਹੇ ਸੀ, ਜਦੋਂ ਆਪਾਂ ਬਚਪਨ 'ਚ ਇਹ ਪੈਸੇ ਲੈ ਕੇ ਇੰਨੇ ਜ਼ਿਆਦਾ ਖੁਸ਼ ਹੁੰਦੇ ਸੀ, ਜਿਹੜੀ ਅੱਜ ਕੱਲ੍ਹ ਦੇ ਬੱਚਿਆਂ ਦੇ ਚਿਹਰਿਆਂ 'ਤੇ ਇਹ ਪੈਸੇ ਦੇਖ ਕੇ ਖੁਸ਼ੀ ਨਹੀਂ ਹੁੰਦੀ। ਇਹ ਤਾਂ ਸਿਰਫ ਵੱਡੇ ਨੋਟ ਪੰਜਾਹ ਸੌ ਦੇ ਦੇਖ ਕੇ ਹੀ ਖੁਸ਼ ਹੁੰਦੇ ਨੇ। ਅਤੇ ਸਾਨੂੰ ਤਾਂ ਦੁਕਾਨ 'ਤੇ ਜਾਣੇ ਦੀ ਇਜਾਜ਼ਤ ਵੀ ਇੰਨੀ ਨਹੀਂ ਹੁੰਦੀ ਸੀ, ਜਿਵੇਂ ਅੱਜ ਕੱਲ੍ਹ ਬੱਚੇ ਮੂੰਹ 'ਚ ਨਿਕਲਦੀ ਨਹੀਂ ਅਤੇ ਇੱਕ ਚੀਜ਼ ਕਹਿੰਦੇ ਨੇ, ਦਸ ਚੀਜ਼ਾਂ ਹਾਜ਼ਰ ਹੋ ਜਾਂਦੀਆਂ ਨੇ।
ਅਤੇ ਸਾਡੇ ਟਾਈਮ ਤਾਂ ਦੁਕਾਨ 'ਤੇ ਵੀ ਹਾੜੇ ਕੱਢਣੇ ਪੈਂਦੇ ਸੀ ਕਿ ਮੈਨੂੰ ਮੰਮੀ ਇਹ ਚੀਜ਼ ਲੈਣੀ ਹੈ, ਅਤੇ ਬੜੀ ਮੁਸ਼ਕਿਲ ਨਾਲ ਮਿਲਦੇ ਸੀ, ਕਿਉਂਕਿ ਗਰੀਬੀ ਉਸ ਟਾਈਮ ਬਹੁਤ ਜ਼ਿਆਦਾ ਹੁੰਦੀ ਸੀ ਅਤੇ ਹਰ ਕੋਈ ਆਪਣੇ ਜੀਵਨ ਨੂੰ ਲੈ ਕੇ ਬਹੁਤ ਜ਼ਿਆਦਾ ਸੰਘਰਸ਼ ਕਰਦਾ ਸੀ। ਅਤੇ ਹੁਣ ਜਿਵੇਂ ਹਰ ਕਿਸੇ ਕਹਿੰਦੇ ਅਨਾਜ ਇੰਨੇ ਦਾ ਆਉਣਾ ਹੈ, ਫਲਾਣਾ, ਉਸ ਟਾਈਮ ਤਾਂ ਆਪਣੇ ਆਪ ਆਪਣੇ ਜੋ ਵੀ ਪਰਿਵਾਰ ਦੇ ਮੈਂਬਰ ਹੁੰਦੇ ਸੀ, ਕਣਕਾਂ ਵੱਢਦੇ ਸੀ, ਦਾਣੇ ਵੀ ਕਰਦੇ ਸੀ, ਨਾਲੇ ਪਸ਼ੂਆਂ ਲਈ ਚਾਰਾ ਤੂੜੀ ਵੀ ਇਕੱਠੀ ਹੋ ਜਾਂਦੀ ਸੀ ਅਤੇ ਚਾਅ ਚੜ੍ਹ ਜਾਂਦਾ ਸੀ ਜਦੋਂ ਘਰ ਤੂੜੀ ਅਤੇ ਦਾਣੇ ਆਉਂਦੇ ਸੀ। ਦਾਣੇ ਦਾ ਢੇਰ ਘਰ 'ਚ ਲੱਗਿਆ ਦੇਖ ਕੇ ਉਸ ਖੁਸ਼ੀ ਨੂੰ ਮੈਂ ਬਿਆਨ ਨਹੀਂ ਕਰ ਸਕਦੀ ਜਿਹੜੀ ਉਸ ਟਾਈਮ ਆਪਾਂ ਨੇ ਦੇਖੀ ਹੈ। ਚਲੋ ਜੀ, ਟਾਈਮ ਦੇ ਹਿਸਾਬ ਸਿਰ ਟਾਈਮ ਬਦਲਦਾ ਜਾ ਰਿਹਾ ਹੈ। ਜਿੰਨਾ ਟਾਈਮ ਹੁਣ ਚੇਂਜ ਹੋ ਗਿਆ ਹੈ, ਆਉਣੇ ਵਾਲੇ ਟਾਈਮ 'ਚ ਤਾਂ ਪਤਾ ਨਹੀਂ ਇਹ ਤੋਂ ਜ਼ਿਆਦਾ ਵੀ ਚੇਂਜ ਹੋ ਜਾਣਾ ਹੈ ਟਾਈਮ, ਕਿਉਂਕਿ ਆਪਾਂ ਨੂੰ ਹਾਲਾਤ ਹੁਣੇ ਤੋਂ ਦਿਖ ਗਏ ਨੇ ਅਤੇ ਆਉਣੇ ਵਾਲੇ ਟਾਈਮ ਦੇ ਹਾਲਾਤ ਇਹ ਤੋਂ ਵੀ ਜ਼ਿਆਦਾ ਖਤਰਨਾਕ ਹੋਣੇ ਨੇ। ਚਲੋ ਜੀ, ਆਪਾਂ ਨੇ ਜਿਹੜਾ ਟਾਈਮ ਬੀਤਿਆ ਹੈ ਉਸ ਪੀੜ੍ਹੀ ਵਾਲਾ, ਆਪਾਂ ਤਾਂ ਇਹੀ ਕਹਿੰਦੇ ਨਾ ਬਹੁਤ ਵਧੀਆ ਬੀਤਿਆ ਜੀ। ਜੋ ਫ ਆਪਣੇ ਪਰਿਵਾਰ ਦੇ ਹਰ ਦੁੱਖ ਸੁੱਖ 'ਚ ਆਪਾਂ ਹਰ ਕੰਮ 'ਚ ਆਪਾਂ ਭੱਜ ਭੱਜ ਕੇ ਹਿੱਸਾ ਲਿਆ ਨੇ, ਉਹ ਬਹੁਤ ਵਧੀਆ, ਬਹੁਤ ਵਧੀਆ ਦਿਨ ਸੀ ਉਹ। ਅਤੇ ਅੱਜ ਤਾਂ ਹੀ ਆਪਾਂ ਇੰਨੇ ਮਜ਼ਬੂਤ ਬਣੇ ਹਾਂ, ਆਪਾਂ ਨੇ ਉਹ ਤੰਗੀਆਂ ਸੰਗੀਆਂ ਦੇਖੀਆਂ ਨੇ। ਅਤੇ ਇਹ ਇਹ ਕਰੰਸੀ ਦਿਖਾਣੇ ਦਾ ਇਹੀ ਮੇਰਾ ਮਕਸਦ ਸੀ। ਮੈਂ ਬੱਚਿਆਂ ਨੂੰ ਵੀ ਇਹੀ ਗੱਲ ਸਮਝਾਈ ਸੀ ਅਤੇ ਬੱਚਿਆਂ ਦੇ ਹਰ ਸਵਾਲ ਦਾ ਜਵਾਬ ਵੀ ਦਿੱਤਾ ਕਿ ਇਹ ਕਰ ਇਹ ਕਿੱਦਾਂ ਦੇ ਪੈਸੇ ਨੇ, ਕੀ ਨੇ ਅਤੇ ਇਹ ਸਾਡੇ ਲਈ ਕੀ ਵੈਲਿਊ ਹੈ। ਇਹਨਾਂ ਨੂੰ ਮੈਂ ਸਾਂਭ ਕੇ ਰੱਖੇ ਹੋਏ ਨੇ ਅਤੇ ਅੱਗੇ ਵੀ ਮੈਂ ਇਹਨਾਂ ਨੂੰ ਸਾਂਭ ਕੇ ਰੱਖਾਂਗੀ ਅਤੇ ਇਹ ਸਾਰੇ ਪੈਸਿਆਂ ਨੂੰ ਮੈਂ ਲਾਈਨ ਦੇ ਵਿੱਚ ਇਹੀ ਲਗਾ ਦੀ। ਇੱਥੇ ਤੋਂ ਜ਼ਿੰਦਗੀ ਸਟਾਰਟ ਹੋਈ ਹੈ ਅਤੇ ਆਉਂਦੇ ਆਉਂਦੀ ਇਹ ਪੰਜ ਸੌ ਤੱਕ ਆ ਗਈ ਹੈ। ਵੀਹ ਪੈਸੇ, ਦਸੀ ਪੰਜੀ ਤੋਂ ਸਟਾਰਟ ਹੋ ਕੇ ਦੇਖੋ ਕਿੱਥੇ ਤੱਕ ਆ ਗਿਆ। ਅੱਜ ਕੱਲ੍ਹ ਤਾਂ ਇਹ ਬੱਚਿਆਂ ਨੂੰ ਊਂ ਵੀ ਨਹੀਂ ਮਿਲਦੇ ਹੈਗੇ, ਨਾ ਬੱਚੇ ਲੈਂਦੇ। ਚਲੋ ਜੀ, ਇਹ ਗੱਲਾਂ ਤਾਂ ਖਤਮ ਹੀ ਨਹੀਂ ਹੋਣੀਆਂ, ਆਪਾਂ ਅੱਗੇ ਦੇਖਦੇ ਹਾਂ ਆਪਣੀ ਵੀਡੀਓ।
बस हो गया गाना ढंग ते गा ले, इतना क्यों माता रानी भी तो कन्ना में उंगली सुट के बैठ गई होगी, इतनी गंदे सुर आने की आवाज़, सुरीली आवाज़ में गाएगा ना कम से कम माता भी खुश होवे।
रुक जा, मैं टोल
हाँ आ गया भाई जगराते माँ सिंगर। हाँ
हो गया। जल्दी नहीं। ले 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 बाकी ले ले ले। बस हो गया।
बस कुछ बन जिए, सिंगर ना बनिए, रिक्वेस्ट है क्योंकि जगराते में तो लोग उठ कर दौड़ जाएंगे, इतना गंदे सुर
जगराते में तो लोग भजेंगे। क्यों खाने वास्ते क्यों उठ गए?
खा का तो जाएंगे पर तेरा गाना नहीं सुनना उन्होंने।
चल
तन्ने तो ला खा का वो कहते भी जे अज जोबनप्रीत गा रहा, बाय बाय टाटा।
खाने के लिए आएंगे। अगर कोई नचदा होएगा, नचदा होएगा, मैं गाना गा रहा हूँ, फिर शुरुआत कर रहा होगा गाने की।
हाँ।
बस
पीछे हो जा कैमरे पर खिंचा तेरा।
देखो मैंने ऐसा पहला शुरू करा गाना और लोग नच रहे।
लोग ऐसे मम्मी।
चलो ठीक है।
मैया ने पकड़ा हाथ जब से, मैया ने पकड़ा हाथ, मैया ने पकड़ा हाथ जब से, मैया ने पकड़ा हाथ, खुल गई भाग मारे, मैया ने पकड़ा हाथ।
ਜੋਬਨ, ਢੰਗ ਤੇ ਬੇਟਾ। ਵੀਡੀਓ ਬਣ ਗਈ।
गाइस, हम नहीं दिखा इतना इतना अच्छा टैलेंट हम शो नहीं करना चाहते, तब बाय बाय। बाकी ले बाकी ले ले
ਮੈਂ।
ਸਾਡੇ ਤਾਂ ਹੱਸ ਹੱਸ ਕੇ ਪੇਟ ਦੁਖਣ ਲੱਗੇ। ਤੁਹਾਡਾ ਕੀ ਹਾਲ ਹੋਇਆ, ਜ਼ਰੂਰ ਦੱਸਣਾ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਕੱਲ੍ਹ ਇੱਕ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਮੇਰੇ ਵੱਲੋਂ ਸਾਰਿਆਂ ਨੂੰ ਬਾਏ ਬਾਏ।